Mukerian Talwara ਮੁੱਖ ਸੜਕ ਤੇ ਬੀਤੀ ਰਾਤ ਮੋਟਰਸਾਈਕਲ ਅਤੇ ਟਿੱਪਰ ਵਿਚਕਾਰ ਟੱਕਰ ਹੋਣ ਕਾਰਨ ਸੜਕ ਹਾਦਸਾ ਵਾਪਰ ਗਿਆ। ਜਾਣਕਾਰੀ ਅਨੁਸਾਰ ਟਿੱਪਰ Mukerian ਵੱਲ ਤੋਂ ਆ ਰਿਹਾ ਸੀ। ਜਦੋਂ ਉਹ Talwara ਦੇ ਸੈਕਟਰ 2 ਨਜ਼ਦੀਕ ਪਹੁੰਚਿਆ ਤਾਂ ਸਾਹਮਣੇ ਤੋਂ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆ ਰਹੇ ਸਨ ਤੇ ਸੜਕ ਕਿਨਾਰੇ ਡਿੱਗੇ ਦਰਖਤ ਦੇ ਨਾਲ ਉਹਨਾਂ ਦਾ ਮੋਟਰਸਾਈਕਲ ਟਕਰਾ ਗਿਆ। ਦੋਵੇਂ ਨੌਜਵਾਨ ਮੋਟਰਸਾਈਕਲ ਤੋਂ ਡਿੱਗ ਗਏ, ਪਰ ਮੋਟਰਸਾਈਕਲ ਤੇਜ਼ ਰਫ਼ਤਾਰ ਹੋਣ ਕਾਰਨ ਫਿਸਲ ਕੇ ਸਾਹਮਣੇ ਤੋਂ ਆ ਰਹੇ ਟਿੱਪਰ ਹੇਠਾਂ ਆ ਗਿਆ, ਜਿਸ ਤੋਂ ਬਾਅਦ ਬਾਈਕ ਸਵਾਰ ਦੋਵੇਂ ਨੌਜਵਾਨ ਉਸ ਜਗ੍ਹਾ ਤੋਂ ਭੱਜ ਨਿਕਲੇ, ਪਰ ਮੋਟਰਸਾਈਕਲ ਟਿੱਪਰ ਹੇਠਾਂ ਹੀ ਛੱਡ ਗਏ। ਘਟਨਾ ਸਥਾਨ ਤੇ ਮੌਕੇ ਤੇ ਪਹੁੰਚੀ Talwara ਪੁਲਿਸ ਨੇ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਟਿੱਪਰ ਤੇ ਬਾਈਕ ਨੂੰ ਥਾਣੇ ਲਿਜਾਇਆ ਜਾਵੇਗਾ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੋਟਰਸਾਈਕਲ ਹੈ ਕੀ ਯਾਰ, ਤੁਸੀਂ ਕਿੱਥੋਂ ਆ ਰਹੇ ਤੇ ਮੋਟਰਸਾਈਕਲ ਕਿੱਥੋਂ ਆ ਰਹੇ?
ਮੈਂ ਭਾਈ ਝੀਰ ਦੀ ਹੋਈ ਵੱਲੋਂ ਆਉਂਦੇ ਸੀ Mukerian ਤੋਂ ਤੇ ਮੋਟਰਸਾਈਕਲ Talwara ਸਾਈਡ ਤੋਂ ਆ ਰਿਹਾ ਸੀ।
ਜੀ। ਜੀ।
ਉਹ ਭਾਜੀ ਗੱਡੀ ਤੇ ਇੱਥੇ ਰੁਕ ਗਈ ਸੀ ਹੌਲੀ ਹੀ।
ਅੱਛਾ।
ਮਤਲਬ ਉਹ ਸਪੀਡ 'ਚ ਆ ਰਿਹਾ ਸੀ ਤੇ ਉਹਨੂੰ ਦਿਖਿਆ ਨਹੀਂ ਡਾਣਾ ਪਰੇ।
ਅੱਛਾ।
ਉਹ ਡਾਣੇ ਦੇ ਵਿੱਚ ਵੜ ਗਏ।
ਅੱਛਾ।
ਮੋਟਰਸਾਈਕਲ ਤਿਲਕ ਕੇ ਇੱਧਰ ਗੱਡੀ ਵੱਲ ਨੂੰ ਆ ਗਿਆ।
ਅੱਛਾ, ਉਹ ਡਿੱਗ ਗਏ ਸੀ ਉੱਥੇ?
ਹਾਂਜੀ, ਉਹ ਪਿੱਛੇ ਡਿੱਪੇ।
ਕਿੰਨੇ ਕਿੰਨੇ ਬੰਦੇ ਸੀ ਉੱਥੇ ਸਵਾਰ?
ਦੋ ਜੀ, ਦੋ।
ਤੇ ਮੋਟਰਸਾਈਕਲ ਥੱਲੇ ਉਹਨਾਂ ਦਾ ਹੀ ਹੈ?
ਹਾਂਜੀ, ਉਹਨਾਂ ਦਾ ਜੀ।
ਤੇ ਉਹ ਮਤਲਬ ਚੱਲ ਗਏ ਮੁੰਡੇ ਇੱਥੋਂ?
ਉਹ ਬਚ ਗਏ। ਉਹ ਚਲ ਗਏ। ਉਹ ਕਹਿੰਦੇ ਮੋਟਰਸਾਈਕਲ ਪਰੇ ਕਰਦੀ ਤੇ ਗੱਡੀ ਕਢਾ ਕੇ ਲੈ ਜੀ, ਤੇਰਾ ਕੋਈ ਕਸੂਰ ਨਹੀਂ।
ਅੱਛਾ ਜੀ।
ਹਾਂਜੀ।
ਅੱਛਾ, ਤੁਸੀਂ ਤਾਂ ਆਪਣੇ ਉਹ ਡਾਲੇ ਕਰਕੇ ਜਿਹੜਾ ਐਕਸੀਡੈਂਟ ਹੋਇਆ ਇਹ?
ਹਾਂਜੀ।
ਜਿਹੜਾ ਪਹਿਲੇ ਟੁੱਟਿਆ ਹੋਇਆ ਸੀ ਡਾਲਾ?
ਹਾਂਜੀ, ਇਹ ਪਹਿਲਾਂ ਡਿੱਗਾ ਸੀ ਸਫੈਦਾ ਜੀ।
ਅੱਛਾ, ਤੇ
ਮੀਂਹ ਬਹੁਤ ਪੈ ਰਿਹਾ ਸੀ ਜਦੋਂ ਡਿੱਗ ਮੋਟਰਸਾਈਕਲ ਥੱਲੇ ਆਇਆ।
ਅੱਛਾ, ਤੇ ਇਹ ਸਲਿੱਪ ਹੋਣ ਕਾਰਨ ਜਿਹੜਾ
ਹਾਂਜੀ। ਸਲਿੱਪ ਹੋਇਆ, ਮੋਟਰਸਾਈਕਲ ਉੱਥੋਂ ਆ ਗਿਆ ਇੱਧਰ ਥੱਲੇ।
ਅੱਛਾ ਜੀ।
ਮੈਂ ਫਿਰ ਥੱਲੇ ਲਾਰੀ ਡਰਦੇ ਨੇ, ਮੈਂ ਕਿਹਾ ਬੰਦਾ ਨਾ ਹੋਵੇ। ਉਹ ਫਿਰ ਬੰਦੇ ਪਿੱਛੇ ਡਿੱਪੇ।
ਅੱਛਾ, ਇਹ ਜਿਹੜੀ ਤੁਹਾਡੀ ਗੱਡੀ ਵੀ ਨਿਕਲ ਨਹੀਂ ਰਹੀ, ਕੀ ਫਸੀ ਹੋਈ ਹੈ ਜੀ ਕੀ?
ਹਾਂਜੀ, ਸਲਿੱਪ ਕੱਢਦੀ ਆ ਭਾਜੀ, ਫਸੀ ਨੀ ਗੀ।
ਅੱਛਾ ਜੀ।
ਉਹਦਾ ਗਿੱਲੇ ਕਰਕੇ ਸਲਿੱਪ ਕੱਢਦੀ ਆ।
ਅੱਛਾ ਜੀ।
ਹਾਂਜੀ।
ਤੇ ਉਹਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਤੁਹਾਨੂੰ?
ਨਹੀਂ ਜੀ ਨਹੀਂ, ਕੋਈ ਨੁਕਸਾਨ ਨਹੀਂ, ਨਾ ਮੇਰਾ ਨਾ ਉਹਦਾ।
ਅੱਛਾ, ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ ਇੱਥੇ?
ਹਾਂਜੀ, ਪਹੁੰਚ ਗਿਆ ਸੀ।
ਜੀ, ਠੀਕ ਹੈ ਜੀ।
5-7 ਮਿੰਟ 'ਚ ਪਹੁੰਚ ਗਏ ਸੀ।
ਇਹ ਸ਼ਮਸ਼ੇਰ ਜੀ, ਇੱਥੇ ਜਿਹੜਾ ਐਕਸੀਡੈਂਟ ਹੋਇਆ, ਟਿੱਪਰ ਥੱਲੇ ਮੋਟਰਸਾਈਕਲ ਹੋਇਆ, ਕੀ ਹੋਇਆ ਸੀਗਾ?
ਹਾਂਜੀ, ਇਹ ਮੋਟਰਸਾਈਕਲ ਮਤਲਬ ਉਧਰੋਂ ਸਫੇਦਾ ਡਿੱਗਿਆ ਸੀਗਾ।
ਜੀ।
ਪਹਿਲੇ ਹੀ ਟਿੱਪਰ ਵਾਲਾ ਇੱਧਰੋਂ ਆ ਰਿਹਾ ਸੀ ਤੇ ਉਹ ਮੋਟਰਸਾਈਕਲ ਵਾਲਾ ਡਿੱਗ ਕੇ ਥੱਲੇ ਤੇ ਉਹ ਮੋਟਰਸਾਈਕਲ ਥੱਲੇ ਵੜ ਗਿਆ ਜਾ ਕੇ।
ਜੀ। ਅੱਛਾ, ਤੇ ਸਫੇਦੇ ਨਾਲ ਟਕਰਾ ਗਿਆ ਨਾ ਮੋਟਰਸਾਈਕਲ?
ਹਾਂ, ਸਫੇਦੇ ਨਾਲ ਟਕਰਾਇਆ।
ਤੇ ਕਿੱਧਰੋਂ ਆ ਰਿਹਾ ਟਿੱਪਰ, ਕਿਹੜੀ ਸਾਈਡ ਤੋਂ ਆ ਰਿਹਾ ਸੀ?
ਟਿੱਪਰ ਇੱਧਰੋਂ ਆ ਰਿਹਾ ਹਾਈਪਰ ਸਾਈਡ।
ਤੇ ਨੌ ਜਿਹੜੇ ਲੜਕੇ ਸੀਗੇ ਉਹ ਕਿੰਨੇ?
ਇਹ ਇੱਧਰੋਂ ਤਲਵਾੜੇ ਵਾਲੇ ਪਾਸੇ ਤੋਂ ਆਇਆ।
ਇਹ ਪਤਾ ਲੱਗਿਆ ਕਿੰਨੇ ਲੜਕੇ ਸੀ ਮੋਟਰਸਾਈਕਲ ਤੇ?
ਦੋ ਸੀਗੇ, ਡਰਾਈਵਰ ਦਾ ਦੱਸਿਆ ਵੀ ਦੋ ਸੀਗੇ।
ਤੇ ਇਹ ਜਿਹੜਾ ਹੁਣ ਇਹ ਲੜਕੇ ਚੱਲ ਗਏ ਸੀ ਮੌਕੇ ਤੋਂ?
ਹਾਂ, ਜਦੋਂ ਅਸੀਂ ਮੌਕੇ ਤੇ ਪਹੁੰਚੇ ਤੇ ਦੋਨੇ ਮੁੰਡੇ ਚਲੇ ਗਏ ਆ।
ਅੱਛਾ ਜੀ।
ਤੇ ਆਪਾਂ ਹੁਣ ਜੋ ਵੈਰੀਫਾਈ ਹੋ ਗਏ ਕਰਕੇ ਤੇ ਟਿੱਪਰ ਥਾਣੇ ਲੈ ਜਾਣਾ, ਮੋਟਰਸਾਈਕਲ ਲੈ ਜਾਣਾ।
ਜੀ ਜੀ, ਠੀਕ।